ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਦੋਸਤੋ? ਇਸ ਵਕਤ ਆਪਾਂ ਖੜ੍ਹੇ ਆਂ ਹਰੀਕਿਆਂ ਦੇ ਹੈੱਡ ਤੋਂ ਅੱਗੇ ਸਤਲੁਜ ਬਿਆਸ ਦਰਿਆ ਦੇ ਕੰਢੇ ਦੇ ਉੱਪਰ। ਤੇ ਦੇਖੋ ਤੁਸੀਂ ਦੋਸਤੋ, ਪਾਣੀ ਕਿੰਨੀ ਤੇਜ਼ ਜਿਹੜਾ ਉਹ ਆ ਰਿਹਾ ਵਾ। ਕਹਿੰਦੇ ਸੀ ਕਿ ਪਾਣੀ ਘਟ ਗਿਆ ਤੇ ਦੇਖੋ ਤੁਸੀਂ ਦੋਸਤੋ, ਪਾਣੀ ਬਹੁਤ ਜ਼ਿਆਦਾ ਵਾ। ਪਾਣੀ ਅਜੇ ਘਟਿਆ ਨਹੀਂ ਹੈ, ਕਿਉਂਕਿ ਪਿੱਛੇ ਬਾਰਿਸ਼ਾਂ ਜਿਹੜੀਆਂ ਲਗਾਤਾਰ ਹੋਣ ਡਈਆਂ ਵਾ। ਤੇ ਘੁੱਲੇ ਵਾਲੇ ਪਿੰਡ ਦੇ ਲਾਗੇ ਜਿਹੜਾ ਵਾ ਉਹ ਬੰਨ੍ਹ ਨੂੰ ਬਹੁਤ ਜ਼ਿਆਦੀ ਢਾਹ ਲੱਗ ਚੁੱਕੀ ਆ ਵੱਡੇ ਸਭਰਾਵਾਂ ਵਾਲੇ ਪਾਸੇ। ਤੇ ਜਿੰਨੇ ਵੀ ਸਭਰਾ ਪਿੰਡ ਬਈਕਾਂ ਕੋਟ ਬੁੱਢੇ ਵਾਲਿਆਂ ਨੂੰ, ਵੀਰਾਂ ਨੂੰ ਬੇਨਤੀ ਆ ਕਿ ਵੀਰੋ, ਛੇਤੀ ਤੋਂ ਛੇਤੀ ਉੱਥੇ ਪਹੁੰਚੋ, ਕਿਉਂਕਿ ਅੱਧਿਓਂ ਜ਼ਿਆਦਾ ਬੰਨ੍ਹ ਜਿਹੜਾ ਉਹ ਢੱਠ ਚੁੱਕਾ ਵਾ ਤੇ ਮਰੜਾ ਵੀ ਸਾਰਾ ਜਿਹੜਾ ਉਹ ਢਹਿ ਗਿਆ ਵਾ। ਪਾਣੀ ਦੀ ਬਹੁਤ ਜ਼ਿਆਦਾ ਢਾਹ ਵਾ। ਦੇਖੋ ਤੁਸੀਂ, ਪਾਣੀ ਕਿੰਨੀ ਸਪੀਡ ਦੇ ਨਾਲ ਜਿਹੜਾ ਉਹ ਜਾ ਰਿਹਾ, ਸਿੱਧਾ ਜਾ ਕੇ ਪਾਣੀ ਵੱਜਣ ਕਰਕੇ ਤੇ ਢਾਹ ਕਾਫੀ ਜ਼ਿਆਦਾ ਉੱਥੇ ਜਿਹੜੀ ਲੱਗ ਚੁੱਕੀ ਆ। ਜਿੱਥੇ ਪਹਿਲਾਂ ਸੰਗਤਾਂ ਲੱਗੀਆਂ ਸੀ, ਉਹ ਤੋਂ ਅੱਗੇ ਆ ਕੇ ਜਿਹੜਾ ਬੰਨ੍ਹ ਨੂੰ ਫੇਰ ਢਾਹ ਜਿਹੜੀ ਆ ਉਹ ਲੱਗੀ ਆ। ਤੇ ਵੱਧ ਤੋਂ ਵੱਧ ਉੱਥੇ ਸੰਗਤ ਪਹੁੰਚੋ ਜ਼ਰੂਰ, ਕਿਉਂਕਿ ਤੁਹਾਡੀ ਬਹੁਤ ਜ਼ਿਆਦਾ ਲੋੜ ਆ। ਜੇ ਬੰਨ੍ਹ ਟੁੱਟਦਾ ਤੇ ਨੁਕਸਾਨ ਬਹੁਤ ਜ਼ਿਆਦਾ ਉੱਥੇ ਹੋਊਗਾ। ਤੇ ਅੱਗੇ ਆ ਦੇਖੋ ਤੁਸੀਂ, ਆ ਕਿਸਾਨ ਵੀਰਾਂ ਦੀਆਂ ਜਿਹੜੀਆਂ ਵਾ ਪੈਲੀ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਫਿਰਨ ਡਿਆ ਵਾ ਤੇ ਮੋਟਰਾਂ ਸਾਰੀਆਂ ਹੀ ਤਕਰੀਬਨ ਡੁੱਬ ਗਈਆਂ ਵਾ। ਜਿੰਨੇ ਵੀ ਮੇਰਾ ਵੀਰ ਸਮਾਜ ਸੇਵੀ ਸੇਵਾ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਵੀਰੋ, ਤੁਹਾਡੀ ਲੋੜ ਪਾਣੀ ਲੱਥੇ ਤੋਂ ਬਾਅਦ ਬਹੁਤ ਜ਼ਿਆਦਾ ਲੋੜ ਪੈਣੀ ਆ, ਕਿਉਂਕਿ ਕਿਸਾਨ ਵੀਰਾਂ ਦਾ ਜਿਹੜਾ ਉਹ ਝੋਨਾ ਤੇ ਪਹਿਲਾਂ ਹੀ ਮਰ ਚੁੱਕਿਆ ਵਾ। ਤੇ ਜੇ ਇਹਨਾਂ ਕਿਸਾਨ ਵੀਰਾਂ ਦੀ ਦਰਿਆ ਦੇ ਵਿੱਚ ਜਿਨ੍ਹਾਂ ਦੀ ਜ਼ਮੀਨ ਨੰਬਰੀ ਆ, ਜੇ ਇਹਨਾਂ ਦੀ ਮਦਦ ਨਾ ਹੋਈ ਤੇ ਇਹਨਾਂ ਦੀ ਕਣਕ ਵੀ ਜਿਹੜੀ ਫਸਲ ਉਹ ਨਹੀਂ ਬੀਜੀ ਜਾਣੀ, ਕਿਉਂਕਿ 2-2, 3-3 ਫੁੱਟ ਜਿਹੜੀ ਗਾਰ ਮਿੱਟੀ ਵਿੱਚ ਚੜ੍ਹ ਜਾਣੀ ਆ ਤੇ ਬੋਰ ਵੀ ਖਰਾਬ ਹੋ ਗਏ, ਸਾਰਾ ਕੁਛ ਹੀ ਇਹਨਾਂ ਦਾ ਕਿਸਾਨ ਵੀਰਾਂ ਦਾ ਵਿਚਾਰੇ ਡੁੱਬ ਗਿਆ। ਦੇਖੋ ਤੁਸੀਂ, ਟਰਾਂਸਫਾਰਮਾਂ ਤੱਕ ਜਿਹੜੇ ਉਹ ਡੁੱਬੇ ਪਏ ਨੇ। ਤੇ ਇਸ ਕਰਕੇ ਇਹਨਾਂ ਕਿਸਾਨ ਵੀਰਾਂ ਦੀ ਜਿਹੜੇ ਦਰਿਆ ਦੇ ਇਲਾਕੇ ਤੇ ਉਹਨਾਂ ਦੀ ਗਰਾਊਂਡ ਦੇ ਉੱਤੇ ਜਾ ਕੇ ਮਦਦ ਕਰੋ, ਕਿਸੇ ਦੇ ਹੱਥ ਸੇਵਾ ਨਾ ਦਿਓ, ਕਿਉਂਕਿ ਕਿਸਾਨ ਵੀਰਾਂ ਦਾ ਸਤਲੁਜ ਬਿਆਸ ਦਰਿਆ ਨੇ ਨੁਕਸਾਨ ਬਹੁਤ ਜ਼ਿਆਦਾ ਜਿਹੜਾ ਉਹ ਕੀਤਾ ਵਾ।